ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸੁਖਮਨੀ ਸਾਹਿਬ ਜੀ ਦੀ ਲੜੀਵਾਰ ਕਥਾ ਆਰੰਭ ਹੋਈ ਹੈ। ਸੋ ਅੱਜ ਆਪ ਜੀ ਦੇ ਨਾਲ ਅਗਲੀ ਅਸ਼ਟਪਦੀ ਦੀ ਵਿਚਾਰ ਕਰਨੀ ਹੈ, ਜਿਸ ਵਿੱਚ ਸਤਿਗੁਰੂ ਜੀ ਧੰਨ ਗੁਰੂ ਅਰਜਨ ਦੇਵ ਜੀ ਕੀ ਫਰਮਾ ਰਹੇ ਹਨ। ਸੋ ਆਰੰਭ ਕਰਦੇ ਹਾਂ ਸੰਗਤ ਜੀ। ਅਬਿਨਾਸੀ ਪ੍ਰਭ ਮਨ ਮਹਿ ਰਾਖ, ਮਾਨੁਖ ਕੀ ਤੂੰ ਪ੍ਰੀਤ ਤਿਆਗ। ਅਬਿਨਾਸੀ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਪਰੋ ਰੱਖ। ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਮਾਨੁਖ ਕੀ ਤੂੰ ਪ੍ਰੀਤ ਤਿਆਗ, ਅਤੇ ਮਨੁੱਖਾਂ ਦੀ ਜਿਹੜੀ ਪ੍ਰੀਤ ਪ੍ਰੇਮ ਹੈ, ਪਿਆਰ ਹੈ, ਉਸ ਨੂੰ ਤਿਆਗ ਦੇ। ਉਸ ਪਰਮਾਤਮਾ ਨੂੰ ਹੀ ਇਕੱਲਾ ਪਰੋ ਕੇ ਰੱਖ ਆਪਣੇ ਮਨ ਦੇ ਵਿੱਚ। ਤਿਸ ਤੈ ਪਰੈ ਨਾਹੀ ਕਿਛ ਕੋਏ, ਸਰਬ ਨਿਰੰਤਰ ਏਕੋ ਸੋਏ। ਉਸ ਪਰਮਾਤਮਾ ਤੋਂ ਬਾਹਰ ਹੋਰ ਕੋਈ ਨਹੀਂ ਹੈ, ਕੁਝ ਵੀ ਨਹੀਂ ਹੈ। ਸਰਬ ਨਿਰੰਤਰ ਏਕੋ ਸੋਏ, ਇਹ ਸਾਰੇ ਥਾਂ ਇੱਕ ਪਰਮਾਤਮਾ ਹੀ ਨਿਰੰਤਰ ਵਸ ਰਿਹਾ ਹੈ। ਆਪੇ ਬੀਨਾ ਆਪੇ ਦਾਨਾ, ਗਹਿਰ ਗੰਭੀਰ ਗਹੀਰ ਸੁਜਾਨਾ। ਉਹ ਆਪੇ ਪਛਾਣਨ ਵਾਲਾ ਹੈ, ਆਪੇ ਸਮਝਣ ਵਾਲਾ ਹੈ ਸਾਰਿਆਂ ਦੇ ਦਿਲਾਂ ਦੀਆਂ। ਗਹਿਰ ਗੰਭੀਰ ਗਹੀਰ ਸੁਜਾਨਾ, ਉਹ ਬਹੁਤ ਗੰਭੀਰ ਹੈ, ਡੂੰਘਾ ਵੀ ਹੈ ਤੇ ਸਿਆਣਾ ਵੀ ਹੈ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ, ਕਿਰਪਾ ਨਿਧਾਨ ਦਿਆਲ ਬਖਸ਼ੰਦ। ਉਹ ਪਾਰ ਬ੍ਰਹਮ ਹੈ, ਪਰਮੇਸ਼ਰ ਹੈ, ਗੋਬਿੰਦ ਹੈ, ਕਿਰਪਾ ਨਿਧਾਨ ਹੈ, ਦਇਆ ਹੈ, ਦਇਆਦਾਰ ਹੈ, ਕਿਰਪਾਲੂ ਹੈ, ਦਇਆਵਾਨ ਹੈ, ਬਖਸ਼ਿਸ਼ਾਂ ਕਰਨ ਵਾਲਾ ਹੈ। ਸਾਧ ਤੇਰੇ ਕੀ ਚਰਨੀ ਪਾਉ, ਨਾਨਕ ਕੈ ਮਨ ਇਹ ਅਨਰਾਉ। ਸਤਿਗੁਰੂ ਜੀ ਕਹਿੰਦੇ, ਮੈਂ ਤੇਰੇ ਸਾਧਾਂ ਦੇ ਚਰਨੀ ਪਵਾਂ ਤੇ ਨਾਨਕ ਕੈ ਮਨ ਇਹ ਅਨਰਾਉ, ਮਨ ਦੇ ਵਿੱਚ ਇਹ ਖਿਆਲ ਆ ਰਿਹਾ ਹੈ ਵੀ ਮੈਂ ਤੇਰੇ ਸਾਧਾਂ ਦੀ ਚਰਨੀ ਪਵਾਂ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਮਨਸਾ ਪੂਰਨ ਸਰਣਾ ਜੋਗ, ਜੋ ਕਰ ਪਾਇਆ ਸੋਈ ਹੋਗ। ਮਨਸਾ ਹੁੰਦੀ ਏ ਖਵਾਇਸ਼, ਇੱਛਾ। ਪਰਮਾਤਮਾ ਇੱਛਾਵਾਂ ਪੂਰੀਆਂ ਕਰਨ ਵਾਲਾ ਹੈ। ਜੋ ਉਹਦੀ ਸ਼ਰਨ ਆਵੇ, ਉਹਨਾਂ ਨੂੰ ਉਹ ਉਹਨਾਂ ਦੀ ਯੋਗਤਾ ਦੇ ਅਨੁਸਾਰ ਸ਼ਰਨ ਦੇ ਦਿੰਦਾ ਹੈ। ਜੋ ਕਰ ਪਾਇਆ ਸੋਈ ਹੋਗ, ਫਿਰ ਜੋ ਪਰਮਾਤਮਾ ਉਹਨਾਂ ਦੇ ਹੱਥ 'ਤੇ ਲਿਖ ਦਿੰਦਾ ਹੈ, ਹੱਥ ਦੀ ਤੇ ਹਥੇਲੀ 'ਤੇ ਲਿਖ ਦਿੰਦਾ ਹੈ, ਮੱਥੇ ਦੇ ਮਸਤਕ 'ਤੇ ਲਿਖ ਦਿੰਦਾ ਹੈ, ਉਹੀ ਉਸ ਜੀਵ ਦੇ ਨਾਲ ਹੁੰਦਾ ਹੈ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਹਰਨ ਤੋਂ ਭਾਵ ਨਾਸ ਕਰਨ ਵਾਲਾ, ਹਰਨ ਭਰਨ ਜਾ ਕਾ ਨੇਤਰ ਹੋਰ, ਭਰਨ ਤੋਂ ਭਾਵ ਪਾਲਣ ਵਾਲਾ। ਉਹ ਆਪਣੇ ਇੱਕ ਅੱਖ ਦੇ ਝਪਕਣ ਦੇ ਵਿੱਚ ਹੀ ਸਭ ਕੁਝ ਨਾਸ਼ ਕਰ ਸਕਦਾ ਹੈ ਤੇ ਉਹਨਾਂ ਦੀ ਪਾਲਣਾ ਵੀ ਕਰ ਸਕਦਾ ਹੈ। ਤਿਸ ਕਾ ਮੰਤਰ ਨਾ ਜਾਣੈ ਹੋਰ। ਇਸ ਤੋਂ ਇਲਾਵਾ ਹੋਰ ਕੋਈ ਜੀਵ ਉਸ ਦੇ ਮੰਤਰ ਨੂੰ, ਉਸ ਦੀ ਵਿਧ ਨੂੰ ਨਹੀਂ ਜਾਣ ਸਕਦਾ। ਅਨੰਦ ਰੂਪ ਮੰਗਲ ਸਦ ਜਾ ਕੈ, ਸਰਬ ਥੋਕ ਸੁਣੀਐ ਕਰ ਤਾਕੈ। ਫਿਰ ਕਹਿੰਦੇ ਨੇ ਉਹ ਪਰਮਾਤਮਾ ਦੇ ਘਰ ਦੇ ਵਿੱਚ ਸਦਾ ਹੀ ਆਨੰਦ ਬਣਿਆ ਰਹਿੰਦਾ ਹੈ, ਖੁਸ਼ੀਆਂ ਬਣੀਆਂ ਰਹਿੰਦੀਆਂ ਹਨ। ਸਰਬ ਥੋਕ ਸੁਣੀਐ ਕਰ ਤਾਕੇ, ਇਹੋ ਜਿਹੇ ਗੱਲਾਂ ਆਮ ਸੁਣੀਆਂ ਜਾਂਦੀਆਂ ਹਨ। ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਹਿਸਤ ਮੈਂ ਭੋਗੀ। ਉਹ ਰਾਜਿਆਂ ਦਾ ਰਾਜਾ ਹੈ, ਜੋਗੀਆਂ ਦਾ ਜੋਗੀ ਹੈ, ਤਪੀਆਂ ਦਾ ਤਪੀ ਹੈ ਅਤੇ ਗ੍ਰਸਤੀਆਂ ਦੇ ਵਿੱਚੋਂ ਗ੍ਰਸਤੀ ਹੈ। ਧਿਆਏ ਧਿਆਏ ਭਗਤੇ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਅੰਤ ਕੀਨੈ ਅੰਤ ਨਾ ਪਾਇਆ। ਉਸ ਪਰਮਾਤਮਾ ਨੂੰ ਧਿਆ ਧਿਆ ਕੇ ਭਗਤਾਂ ਨੇ ਸੁੱਖ ਪ੍ਰਾਪਤ ਕਰ ਲਏ ਹਨ, ਪਰ ਉਸ ਅਕਾਲ ਪੁਰਖ ਦਾ ਕਿਸੇ ਨੇ ਅੱਜ ਤੱਕ ਭੇਦ ਨਹੀਂ ਪਾਇਆ। ਸੋ ਇਹ ਸਨ ਇਸ ਅਸ਼ਟਪਦੀ ਦੀ ਵਿਚਾਰ। ਸੋ ਸੰਗਤ ਜੀ, ਵਿਚਾਰ ਨੂੰ ਆਪਣੇ ਜੀਵਨ ਵਿੱਚ ਢਾਲਣ ਦੀ ਕੋਸ਼ਿਸ਼ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।